ਨਾ ਵਾਈਦਾੜਾ ਮਜੀਦ ਸਿੰਘ ਕੀ ਗੱਲ ਹੋਈ ਇੱਥੇ ਸਾਡੇ ਬੈਕ ਸਾਡ ਦੇ ਅੱਗ ਲੱਗ ਗਈ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕਾਂ ਜਿਹੜੀ ਸਾਜੀ ਤੋਂ ਸਾਜੀ ਕਾਂ ਤੋਂ ਦੁਕਾਨਾਂ ਉੱਡੀਆਂ ਕਰਨਾ ਸਾਰੀਆਂ ਫਟ ਗਈਆਂ ਨੇ ਇਹਦੇ 10 ਮਿੰਟ ਫਾਇਰ ਵਿਗੜਨਾ ਹੁੰਦੀ ਕਿ ਇੱਦਾਂ ਹੀ ਅੱਗ ਲੱਗ ਜਾਨੀ ਸਾਰੇ ਬਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਨਹੀਂ ਜਾਂ ਕਦੋਂ ਕੋ ਲੱਗੀ ਸੀ ਇਹ ਕੁਛ ਸਾਢੇ 4 ਵਜੇ 4 ਵਜੇ ਦੇ ਕਰੀਬ ਫਾਈਬਰੇਟ ਕਿੰਨੇ ਕ ਵਜਾਈ ਫਾਈਬਰੇਟ ਤੇ ਆਈਓ ਕੋਈ ਸਾਢੇ 5 ਵਜੇ ਮੇਰਾ ਨਾਮ ਗੁਰਚਰਨ ਸਿੰਘ ਹੈ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੇ ਘਰ ਦੀ ਉਹਦਾ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ ਤੁਹਾਨੂੰ ਕਿਦਾਂ ਪਤਾ ਲੱਗਾ ਸਾਨੂੰ ਸਾਡੇ ਗਵਰਡੀਅਨ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਜੀ 11:30 ਵਜੇ ਤੱਕ ਜਦ ਜਿੰਨੀ ਬਾਲਾ ਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਸੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖੇਰੇ ਘਰ ਹੋਊਗਾ ਨਾ ਅੱਗ ਲਾ ਕੇ ਚਲ ਗਏ ਲੇਕਿਨ ਲੋਗ ਲੱਗੇ ਘਰ ਘਰ ਨੂੰ ਮੇਰੇ ਨੂੰ ਕਿੰਨਾ ਕ ਨੁਕਸਾਨ ਹੋ ਗਿਆ ਨਾ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ 112 ਨੰਬਰ ਤੇ ਕਾਲ ਕੀਤੀ